ਕਿਹੜਾ ਸਮਾਨ ਹੈ?
ਲਕੋ ਲੋ ਇਹਨੂੰ।
ਇਹ ਕਿਹੜਾ ਸਮਾਨ ਹੈ?
ਫਿਲਮ ਦੇਖਣ ਜਾਓਗੇ ਨਾ?
ਹਾਂਜੀ।
ਬਸ ਠੀਕ ਹੈ।
ਕਦੋਂ ਆ ਰਹੀ ਹੈ ਫਿਲਮ?
16 ਨੂੰ ਜੀ। ਤੇ ਜੀ ਭੋਲਾ ਬਾਈ ਜੀ, ਭੋਲਾ ਬਾਈ ਜੀ ਗੜਗੜਾ ਦੇ ਬਾਬੇ ਦੇ।
ਹੈਂ?
ਤੇ ਇਹ ਗੱਲ ਸੱਚੀ ਹੈ ਕਿ ਤੁਹਾਨੂੰ ਇੱਕ ਟਾਈਮ ਤੇ ਬਿਲਕੁਲ ਪਸੰਦ ਨਹੀਂ ਸੀਗਾ ਕਿ ਸਿਰਫ ਭੋਲਾ ਇੱਕ ਕੈਰੈਕਟਰ ਸੀ ਤੇ ਉਸੇ ਨਾਮ ਤੇ ਤੁਹਾਨੂੰ ਛੇੜਿਆ ਜਾਂਦਾ ਸੀ ਜਾਂ ਯਾਦ ਰੱਖਿਆ ਜਾਂਦਾ ਸੀ ਜਾਂ ਇਮੇਜ ਬਣ ਗਈ ਸੀ?
ਹਰੇਕ ਨਾਲ ਕੰਮ ਨਹੀਂ ਕਰਨਾ, ਮੈਂ ਆਲੂ ਨਹੀਂ ਬਣਨਾ, ਪਰ ਮੈਂ ਉਸ ਕੈਟਾਗਰੀ 'ਚ ਨਹੀਂ ਆਉਣਾ ਚਾਹੁੰਦਾ। ਮੈਂ ਇੱਕ ਫਿਲਮ ਕਰੂੰਗਾ, ਹੁਣ ਅਸੀਂ ਘੁੰਮਣ ਲੰਘ ਜਾਣਾ, ਫੋਨ ਫਾਨ ਜੇ ਬੰਦ ਕਰ ਲੈਣੇ ਆ। ਹਾਂ, ਮੈਨੂੰ ਵਧੀਆ ਲੱਗਿਆ ਯਾਰ, ਮੈਂ ਟੇਬਲਾਂ ਤੇ ਬਹਿ ਕੇ ਗੱਲਾਂ ਕਰਨੀਆਂ ਸੌਖੀਆਂ ਹੁੰਦੀਆਂ ਨਾ, ਗਰਾਊਂਡ ਲੈਵਲ ਤੇ ਆ ਕੇ ਹੈ ਨਾ, ਸਗੋਂ ਵਧੀਆ ਲੱਗਦਾ। ਇਸ ਪਿੰਡ ਬਾਲੀਵੁੱਡ ਦੇ ਅੱਗੇ ਵੀ ਅੱਛੇ ਪ੍ਰੋਜੈਕਟ ਆ ਰਹੇ ਨੇ, ਉੱਥੇ ਬਹੁਤ ਸੋਹਣੇ ਕਰੈਕਟਰ ਮਿਲੇ। ਮੈਂ ਨਹੀਂ ਕਹਿੰਦਾ ਕਿ ਉੱਥੇ ਵੀ।
ਅੱਛਾ, ਪ੍ਰੋਡਿਊਸਰ ਬਣਨ ਤੋਂ ਪਹਿਲਾਂ ਤੁਸੀਂ ਹੋਮਵਰਕ ਕੀਤਾ ਸੀ, ਆਪਣਾ ਰਿਸਰਚ ਵਰਕ ਕੀਤੀ ਸੀ?
3 ਸਾਲ। ਅੱਜ ਮੈਂ ਸੋਚਣ ਲੱਗ ਜਾਂ ਤਾਂ ਫਿਲਮ ਇੱਥੋਂ ਹੀ ਸਟਾਰਟ ਹੋ ਜਾਊਗੀ ਅਗਲੀ।
ਕਿਹੜੀ ਫਿਲਮ ਨੂੰ ਆਪਣੀ ਲਾਈਫ ਦਾ ਟਰਨਿੰਗ ਪੁਆਇੰਟ ਮੰਨਦੇ ਹੋ?
ਜਨਾਨਾ ਆਵੇ, ਉਹ ਵਿੱਚ ਗਾਲੀ ਵੀ ਰਲਾਵੇ, ਭੋਲਾ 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 ਭੋਲਾ।
ਕੀ ਬਾਤ ਹੈ, ਵੈਰੀ ਗੁੱਡ, ਸ਼ਾਬਾਸ਼।
ਅੱਛਾ, ਇਹ ਬੱਚੇ ਕਹਿ ਰਹੇ ਸੀ ਕਿ ਸ਼ੂਟਿੰਗ ਕਰਨ ਦੇ ਲਈ ਆਏ ਸੀ ਜਗਜੀਤ ਸੰਧੂ, ਕਹਿੰਦੇ ਆਪਾਂ ਸੋਚਿਆ ਸੀ ਕਿ ਹੁਣ ਬਾਅਦ ਚੋਂ ਕੋਈ ਨਹੀਂ ਆਏਗਾ, ਕਹਿੰਦੇ ਅੱਜ ਫੇਰ ਦੁਬਾਰਾ ਆਏ ਨੇ। ਇਹ ਬੱਚੇ ਇੰਨੇ ਜ਼ਿਆਦਾ ਖੁਸ਼ ਨੇ। ਤੁਹਾਡੇ ਮਾਈਂਡ ਦੇ ਵਿੱਚ ਕੀ ਆਇਆ ਕਿ ਅੱਜ ਮੈਂ ਫੇਰ ਤੋਂ ਜਾਵਾਂ ਪਿੰਡ ਜਿੱਥੇ ਮੈਂ ਸ਼ੂਟਿੰਗ ਕੀਤੀ?
ਹਾਂ, ਮੈਨੂੰ ਵਧੀਆ ਲੱਗਿਆ ਯਾਰ, ਮੈਂ ਟੇਬਲਾਂ ਤੇ ਬਹਿ ਕੇ ਗੱਲਾਂ ਕਰਨੀਆਂ ਸੌਖੀਆਂ ਹੁੰਦੀਆਂ ਨਾ, ਗਰਾਊਂਡ ਲੈਵਲ ਤੇ ਆ ਕੇ ਹੈ ਨਾ, ਸਗੋਂ ਵਧੀਆ ਲੱਗਦਾ। ਇਸ ਪਿੰਡ 'ਚ ਅਸੀਂ ਸ਼ੂਟ ਕਰਕੇ ਗਏ, ਪਿੰਡ ਵਾਲਿਆਂ ਨੇ ਬਹੁਤ ਸਾਥ ਦਿੱਤਾ ਹੈ ਨਾ, ਪਿਆਰ ਕਰਦੇ ਆ ਸਾਰੇ ਹੈ ਨਾ, ਤੁਹਾਡੇ ਸਾਹਮਣੇ ਆ। ਸੋ ਵੈਸੇ ਤਾਂ ਐਂ ਹੀ ਹੁੰਦਾ ਕਿ ਇੱਕ ਵਾਰੀ ਜਦੋਂ ਚੱਲ ਜੇ ਵਾਪਸ ਨਹੀਂ ਆਉਂਦੇ ਹੁੰਦੇ, ਅਗਲਾ ਕਹਿੰਦਾ ਸਾਡਾ ਕੰਮ ਹੋ ਗਿਆ। ਮੈਨੂੰ ਵਧੀਆ ਲੱਗਿਆ, ਮੈਂ ਯਾਰ ਉਸ ਪਿੰਡ ਚੱਲਦੇ ਆ ਜਿੱਥੇ ਆਪਾਂ ਸ਼ੂਟ ਕਰਿਆ ਸੀ ਨਾ, ਸੋ ਉੱਥੇ ਜ਼ਿਆਦਾ ਮੈਨੂੰ ਵਧੀਆ ਲੱਗੂਗਾ ਕਿ ਉਸ ਜਗ੍ਹਾ ਤੇ ਚੱਲੀਏ ਜਿੱਥੇ ਅਸੀਂ ਸ਼ੂਟ ਕਰਕੇ ਗਏ।
ਅੱਛਾ, ਸਭ ਤੋਂ ਸੋਹਣੀ ਗੱਲ ਇਹ ਹੈ ਕਿ ਬਜ਼ੁਰਗ ਤੋਂ ਲੈ ਕੇ ਬੱਚਿਆਂ ਤੱਕ ਨੇ ਇਸ ਫਿਲਮ ਦੇ ਵਿੱਚ ਕੰਮ ਕੀਤਾ ਹੈ। ਅਗਰ ਮੈਂ ਇਹਨਾਂ ਨੂੰ ਫਿਲਮ ਦੇ ਬਾਰੇ ਕੁਝ ਪੁੱਛਾਂ ਨਾ, ਇਹ ਕਹਿੰਦੇ ਨੇ ਅਸੀਂ ਗਾਣੇ ਵਿੱਚ ਵੀ ਆ, ਅਸੀਂ ਇਸ ਸੀਨ ਦੇ ਵਿੱਚ ਵੀ ਹੈਗੇ ਆ, ਪੋਸਟ ਸੀਨ ਦੇ ਵਿੱਚ ਵੀ ਹੈਗੇ ਆ, ਹਨਾ?
ਰੀਅਲਿਸਟਿਕ ਫਿਲਮ ਬਣਾਉਣੀ ਚਾਹੁੰਦੇ ਸੀਗੇ ਕਿ ਉੱਦਾਂ ਦੀ ਫਿਲਮ ਰੱਖੀਏ, ਕਰੈਕਟਰ ਉਹੋ ਜਿਹੇ ਹੋਣ, ਲੋਕ ਉਹੋ ਜਿਹੇ ਹੋਣ ਹੈ ਨਾ, ਵੀ ਜਿਹੜੇ ਐ ਨਾ ਲੱਗਣਗੇ ਪਤਾ ਨਹੀਂ ਕਿੱਥੋਂ ਆਏ ਹੋਏ ਨੇ ਹੈ ਨਾ। ਸੋ ਬਿਊਟੀ ਇਹੀ ਤੇ ਕੋਸ਼ਿਸ਼ ਕੀਤੀ ਗਈ ਹੈ ਕਿ ਰੀਅਲਿਸਟਿਕ ਫਿਲਮ ਬਣੇ। ਸੋ ਅਸੀਂ ਪਿੰਡ ਵਾਲਿਆਂ ਦਾ ਸਾਥ ਮਿਲਿਆ ਤਾਂ ਉੱਦਾਂ ਦੀ ਕਾਸਟਿਊਮ ਚਾਹੀਦੀ ਸੀ ਓਰੀਜਨਲ, ਉੱਦਾਂ ਦੇ ਲੋਕ ਚਾਹੀਦੇ ਸੀ, ਤੇ ਫਿਰ ਇਹਨਾਂ ਨੂੰ ਤਾਂ ਸੀਨ ਤੱਕ ਵੀ ਯਾਦ ਹੋਣੇ ਆ ਵੀ ਕਿੱਥੇ ਕਿਵੇਂ ਹੈ ਨਾ, ਕਿਵੇਂ ਨਿਕਲੇ। ਸੋ ਵਧੀਆ ਲੱਗਿਆ, ਪਿੰਡ ਵਾਲਿਆਂ ਨੇ ਬਹੁਤ ਸਾਥ ਦਿੱਤਾ।
ਅੱਛਾ, ਟ੍ਰੇਲਰ ਦੇਖਿਆ ਤੁਸੀਂ ਸਾਰਿਆਂ ਨੇ?
ਹਾਂਜੀ।
ਕਿਹੜਾ ਸੀਨ ਬਹੁਤ ਜ਼ਿਆਦਾ ਪਸੰਦ ਆਇਆ ਟ੍ਰੇਲਰ ਦੇ ਵਿੱਚ?
ਸਾਰੇ ਜੀ। ਸਾਰੇ ਜੀ। ਵਾਲਾ ਜੀ। ਇੱਕ ਉਹ ਵਾਲਾ ਵਧੀਆ
ਬਿਜਲੀ ਵਾਲੇ ਬਾਬਾ ਜੀ। ਬਿਜਲੀ ਵਾਲੇ ਬਾਬਾ।
ਬਿਜਲੀ ਵਾਲੇ ਬਾਬਾ ਵਾਲਾ ਵਧੀਆ ਲੱਗਿਆ ਕਹਿੰਦੇ।
ਤੇ ਜੀ ਭੋਲਾ ਬਾਈ ਜੀ, ਭੋਲਾ ਬਾਈ ਜੀ ਗੜਗੜਾ ਦੇ ਬਾਬੇ ਦੇ।
ਹੈਂ?
ਉਹ ਵੀ ਇੱਥੇ ਹੋਇਆ ਨਾ ਸੀਨ?
ਹਾਂਜੀ।
ਤੁਸੀਂ ਦੇਖਿਆ ਸੀ ਨਾ?
ਹਾਂਜੀ।
ਅੱਛਾ ਜਗਜੀਤ, ਇੱਕ ਟਾਈਮ ਸੀ ਕਿ ਸਾਨੂੰ ਸੁਣਨ ਵਿੱਚ ਆਂਦਾ ਸੀ ਕਿ ਜਦੋਂ ਜਗਜੀਤ ਨੂੰ ਭੋਲੇ ਦੇ ਨਾਮ ਤੋਂ ਕਹੀਏ ਨਾ ਤਾਂ ਮਤਲਬ ਮੱਚ ਜਾਂਦੇ ਨੇ ਕਿ ਉਹਨਾਂ ਨੂੰ ਪਸੰਦ ਨਹੀਂ ਹੈਗਾ ਕਿ ਮੈਨੂੰ ਭੋਲਾ ਨਾ ਕਹੋ ਯਾਰ, ਉਹ ਮੇਰਾ ਸਿਰਫ ਇੱਕ ਕੈਰੈਕਟਰ ਸੀਗਾ। ਅੱਜ ਉਸੇ ਕੈਰੈਕਟਰ ਤੇ ਤੁਹਾਡੀ ਫੁੱਲ ਫਲੈਜ ਫਿਲਮ ਬਣ ਗਈ ਹੈ, ਹਨਾ, ਉਸੇ ਨਾਮ ਤੇ। ਤੇ ਇਹ ਗੱਲ ਸੱਚੀ ਹੈ ਕਿ ਤੁਹਾਨੂੰ ਇੱਕ ਟਾਈਮ ਤੇ ਬਿਲਕੁਲ ਪਸੰਦ ਨਹੀਂ ਸੀਗਾ ਕਿ ਸਿਰਫ ਭੋਲਾ ਇੱਕ ਕੈਰੈਕਟਰ ਸੀ ਤੇ ਉਸੇ ਨਾਮ ਤੇ ਤੁਹਾਨੂੰ ਛੇੜਿਆ ਜਾਂਦਾ ਸੀ ਜਾਂ ਯਾਦ ਰੱਖਿਆ ਜਾਂਦਾ ਸੀ ਜਾਂ ਇਮੇਜ ਬਣ ਗਈ ਸੀ?
ਨਹੀਂ, ਚਿੜਦਾ ਤਾਂ ਅੱਜ ਵੀ ਨਹੀਂ ਹੈ, ਪਤਾ ਨਹੀਂ ਕਿਹਨੇ ਕਹਿਤਾ ਵੀ ਇਹ ਚਿੜਦਾ ਹੈ ਨਾ। ਕਿ ਮੈਨੂੰ ਐਂ ਲੱਗਦਾ ਸੀਗਾ ਵੀ ਕੋਈ ਵੀ ਕੰਮ ਕਰੀਏ ਨਾ, ਹਾਲਾਂਕਿ ਉਹ ਪਹਿਲਾ ਕਰੈਕਟਰ ਸੀਗਾ, ਲੋਕਾਂ ਨੇ ਪਸੰਦ ਕਰਿਆ ਹੈ ਨਾ, ਤੇ ਅੱਜ ਵੀ ਵਧੀਆ ਲੱਗਦਾ ਲੋਕ ਉਸ ਨਾਂ ਨਾਲ ਬੁਲਾਉਣ ਹੈ ਨਾ। ਪਰ ਜੋ ਹੋਰ ਕੰਮ ਕੀਤੇ ਆ ਤਾਂ ਮੈਂ ਜਾਂ ਕੋਈ ਵੀ ਕਰੈਕਟਰ ਕਰਾਂ, ਚਾਹੇ ਇਸ ਤੋਂ ਬਾਅਦ ਕੋਈ ਅਗਲੀ ਫਿਲਮ ਕਰਾਂਗੇ ਹੈ ਨਾ, ਤੇ ਉਹਦੇ ਤੇ ਵੀ ਉਨੀ ਸ਼ਿੱਦਤ ਨਾਲ ਜ਼ੋਰ ਲਾਵਾਂਗੇ ਵੀ ਜਿਹੜਾ ਟੈਗ ਲਾਉਣਾ ਵੀ ਉਹ ਸਹੀ ਨਹੀਂ ਹੁੰਦਾ, ਵੀ ਪੋਟੈਂਸ਼ੀਅਲ ਦੇਖੀ ਦੀ ਹੁੰਦੀ ਹੈ ਕਿਸੇ ਵੀ ਚੀਜ਼ ਦੀ ਹੈ ਨਾ। ਆਪਾਂ ਜੇ ਸਾਰੀ ਉਮਰ ਕੰਮ ਕਰਨਾ, ਸੋ ਉਸ ਚੀਜ਼ ਤੋਂ ਮੈਨੂੰ ਲੱਗਦਾ ਹੁੰਦਾ ਸੀਗਾ, ਪਰ ਇੱਦਾਂ ਦੀ ਕੋਈ ਗੱਲ ਨਹੀਂ ਕਿ ਮੈਨੂੰ ਠੀਕ ਨਹੀਂ ਸੀ ਲੱਗਦਾ, ਮੈਨੂੰ ਤਾਂ ਵਧੀਆ ਲੱਗਦਾ ਸੀਗਾ। ਤਾਂ ਹੀ ਅਸੀਂ ਸੋਚਿਆ ਕਿ ਇਸ ਕਰੈਕਟਰ 'ਤੇ ਕੰਮ ਕਰਦੇ ਹਾਂ, ਤਾਂ ਮੈਨੂੰ ਲੱਗਿਆ ਕਿ ਇਸ ਕਰੈਕਟਰ ਦੇ ਥਰੂ ਕਹਾਣੀ ਕਹਿਣੀ ਚਾਹੀਦੀ ਹੈ, ਤਾਂ ਸਾਨੂੰ ਲੱਗਿਆ ਫਿਰ ਇਹਦੇ 'ਤੇ ਹੀ ਚੱਲਦੇ ਹਾਂ ਅੱਗੇ। ਸੋ
ਅੱਛਾ, ਜਿਵੇਂ ਪਤਾਲ ਲੋਕ ਰਿਲੀਜ਼ ਹੋਇਆ ਤੇ ਇੰਨਾ ਜ਼ਿਆਦਾ ਹਿਊਜ ਸਕਸੈਸ ਮਿਲੀ ਉਸ ਵੈਬ ਸੀਰੀਜ਼ ਨੂੰ, ਉਸ ਤੋਂ ਬਾਅਦ ਨਾ ਇੱਕ ਨਾਮ ਬਹੁਤ ਜ਼ਿਆਦਾ ਉਛਲ ਗਿਆ, ਜਗਜੀਤ ਸੰਧੂ, ਪੰਜਾਬੀ ਇੰਡਸਟਰੀ ਦੇ ਵਿੱਚ। ਤੁਹਾਡੇ ਕੋਲ ਕਿੰਨੇ ਚੈਨਲਸ ਨੇ ਇੰਟਰਵਿਊ ਦੇ ਲਈ ਅਪਰੋਚ ਵੀ ਕੀਤਾ ਹਨਾ, ਪਤਾਲ ਲੋਕ ਪਤਾਲ ਲੋਕ ਹੋ ਰਹੀ ਸੀ, ਜਿਸ ਤੋਂ ਬਾਅਦ ਨਾ ਇਹ ਸੋਚਿਆ ਜਾ ਰਿਹਾ ਸੀ ਕਿ ਹੁਣ ਤਾਂ ਜਗਜੀਤ ਸੰਧੂ ਤਾਂ ਪੰਜਾਬੀ ਛੋਟੇ-ਮੋਟੇ ਪ੍ਰੋਜੈਕਟਸ ਕਰਨਗੇ ਹੀ ਨਹੀਂ, ਅਗਰ ਉਹ ਕਰਨਗੇ ਵੀ ਤਾਂ ਲੀਡ ਦੇ ਵਿੱਚ ਹੀ ਹੋਣਗੇ। ਸੋ ਤੁਹਾਨੂੰ ਲੱਗਦਾ ਹੈ ਕਿ ਉਸ ਚੀਜ਼ ਨੇ ਤੁਹਾਡੇ ਪੰਜਾਬੀ ਇੰਡਸਟਰੀ ਦੇ ਵਿੱਚ ਕਰੀਅਰ ਨੂੰ ਥੋੜਾ ਬੂਮ ਦਿੱਤਾ?
ਹਾਂ, ਉਹਦੇ ਨਾਲ ਫਰਕ ਪਿਆ ਤਾਂ ਥੋੜ੍ਹਾ ਜਿਹਾ ਸੀ, ਜਿਹੜੀ ਉਸ ਤਰ੍ਹਾਂ ਦੀ ਆਡੀਅੰਸ ਹੈ ਥੋੜ੍ਹਾ ਜਿਹਾ ਹੁਣ ਸੀਰੀਅਸ ਲੈਣ ਲੱਗ ਗਈ ਕਿ ਵੀ ਇਹ ਬੰਦੇ ਨੇ ਤਾਂ ਹੁਣ ਆਹੀ ਕੁਛ ਕਰਨਾ ਹੈ ਨਾ, ਕਿ ਇਸ ਇੱਥੇ ਦਾਅ ਖੇਡਿਆ ਜਾ ਸਕਦਾ ਜਾਂ ਕੁਛ ਇੱਦਾਂ ਦਾ ਹੈ ਨਾ। ਫਿਰ ਆਪਣੀ ਹੈ ਜ਼ਿੰਮੇਵਾਰੀ, ਮੇਰੀਆਂ ਆਪਣੀਆਂ ਕੁਛ ਗਰਾਰੀਆਂ ਕਿ ਮੈਂ ਹਰੇਕ ਨਾਲ ਕੰਮ ਨਹੀਂ ਕਰਨਾ, ਮੈਂ ਆਲੂ ਨਹੀਂ ਬਣਨਾ ਕਿ ਮੈਂ ਫਿਲਮਾਂ ਹੀ ਕਰੀ ਜਾਵਾਂ ਹੈ ਨਾ। ਸੋ ਮੈਨੂੰ ਲੱਗਦਾ ਕਿ ਜੇ ਆਡੀਅੰਸ ਮੈਨੂੰ ਦੇਖ ਕੇ ਹੁਣ ਆਹ ਵਿਚਾਰੇ ਇਹਨਾਂ ਨੇ 200 ਰੁਪਈਆ ਟਿਕਟ 'ਤੇ ਲਾਉਣਾ ਹੈ ਨਾ, ਹਰ ਫਿਲਮ ਨੂੰ ਨਹੀਂ ਕੋਈ ਅਫੋਰਡ ਕਰ ਸਕਦਾ, ਉਹਨਾਂ ਨੇ ਇੱਕ ਬੰਦਾ ਚੁਣ ਲੈਣਾ ਕਿ ਯਾਰ ਇਸ ਬੰਦੇ ਦੀ ਫਿਲਮ ਨਹੀਂ ਛੱਡਣੀ। ਤਾਂ ਮੈਂ ਚਾਹੁੰਦਾ ਕਿ ਇਹਨਾਂ ਦੇ ਮਨਾਂ 'ਚ ਕਮ ਸੇ ਕਮ ਇੰਨਾ ਕੁ ਤਾਂ ਜ਼ੋਰ ਲਾ ਲਈਏ ਕਿ ਉਹਨਾਂ ਨੂੰ ਜੇ ਉਹ ਟਿਕਟ 'ਤੇ ਪੈਸੇ ਖਰਚ ਕਰ ਰਹੇ ਆ, ਉਨਾ ਕੁ ਇੰਟਰਟੇਨਮੈਂਟ ਦਾ ਮਿਲ ਜੇ ਕਿ ਜ਼ਿਆਦਾ ਨਾ ਆਈਏ, ਫਿਰ ਐਂ ਹੋ ਜਾਊਗਾ। ਇਹ ਮੇਰੀ ਆਪਣੇ ਆਪ ਨਾਲ ਹੈਗੀਆਂ ਜਿਹੜੀਆਂ ਕੁਛ ਸ਼ਰਤਾਂ ਨੇ, ਤੇ ਉਹਨੂੰ ਦੇਖ ਕੇ ਹੀ ਅਸੀਂ ਲੱਗੇ ਹੋਏ ਹਾਂ। ਉੱਧਰ ਜਿਹੜਾ ਕੰਮ ਹੈ ਉਹ ਵੀ ਚੱਲਦਾ ਰਹੂਗਾ। ਬਾਲੀਵੁੱਡ ਦੇ ਅੱਗੇ ਵੀ ਅੱਛੇ ਪ੍ਰੋਜੈਕਟ ਆ ਰਹੇ ਨੇ, ਉੱਥੇ ਬਹੁਤ ਸੋਹਣੇ ਕਰੈਕਟਰ ਮਿਲੇ। ਮੈਂ ਨਹੀਂ ਕਹਿੰਦਾ ਕਿ ਉੱਥੇ ਵੀ ਬਹੁਤ ਜਵਾਬ ਦਿੱਤਾ।
ਅੱਛਾ।
ਹੈ ਨਹੀਂ ਹੈ ਕਿ ਠੀਕ ਹੈ ਉਹ ਹਿੱਟ ਹੋ ਗਈ ਤੇ ਹੁਣ ਸਾਰੇ ਕਰ ਲਓ। ਕਈ ਵਾਰ ਉੱਥੇ ਐ ਹੁੰਦਾ ਕਿ ਜਿਹੜੇ ਬੰਬੇ ਰਹਿੰਦੇ ਆ, ਕਈ ਵਾਰ ਤੁਹਾਡਾ ਕੰਮ ਚੱਲ ਪਵੇ ਫਿਰ ਦੇ ਦਨਾਦਨ ਚੱਲ ਪੈਂਦਾ ਕੰਮ ਹਨਾ, ਤੁਹਾਡੇ ਕੋਲ ਟਾਈਮ ਹੀ ਨਹੀਂ ਹੁੰਦਾ। ਪਰ ਮੈਂ ਉਸ ਕੈਟਾਗਰੀ 'ਚ ਨਹੀਂ ਆਉਣਾ ਚਾਹੁੰਦਾ। ਮੈਂ ਇੱਕ ਫਿਲਮ ਕਰੂੰਗਾ, ਹੁਣ ਅਸੀਂ ਘੁੰਮਣ ਲੰਘ ਜਾਣਾ, ਫੋਨ ਫਾਨ ਜੇ ਬੰਦ ਕਰ ਲੈਣੇ ਆ।
ਅੱਛਾ ਅੱਛਾ, ਪ੍ਰੋਡਿਊਸਰ ਬਣਨ ਤੋਂ ਪਹਿਲਾਂ ਤੁਸੀਂ ਹੋਮਵਰਕ ਕੀਤਾ ਸੀ, ਆਪਣਾ ਰਿਸਰਚ ਵਰਕ ਕੀਤੀ ਸੀ?
3 ਸਾਲ, 3 ਤੋਂ ਵੱਧ ਹੀ ਲੱਗ ਗਿਆ ਹੋਣਾ ਕਿ ਕੀ ਹੁੰਦਾ ਯਾਰ, ਇਹ ਗੇਮਾਂ ਜੀਆਂ ਕੀ ਨੇ, ਸਮਝੀਏ ਤਾਂ ਸਹੀ।
3 ਸਾਲ।
ਜਾ ਕੇ ਵੈਨਿਟੀ 'ਚ ਬਹਿਣਾ ਬਹੁਤ ਸੌਖਾ, ਗਰਾਊਂਡ ਲੈਵਲ 'ਤੇ ਕੀ ਹੁੰਦਾ, ਕਿੱਥੋਂ ਪ੍ਰੋਸੈਸ ਸ਼ੁਰੂ ਹੁੰਦਾ। ਅੱਜ ਮੈਂ ਸੋਚਣ ਲੱਗ ਜਾਂ ਤਾਂ ਫਿਲਮ ਇੱਥੋਂ ਹੀ ਸਟਾਰਟ ਹੋ ਜਾਊਗੀ ਅਗਲੀ, ਹਨਾ। ਇਹ ਪ੍ਰੋਸੈਸ ਇੱਥੋਂ ਹੀ ਸਟਾਰਟ ਹੋ ਜਾਂਦਾ ਐਂਡ ਤੱਕ, ਜਦ ਤੱਕ ਸੈਂਸਰ ਦੀ ਕਾਪੀ ਨਹੀਂ ਆਉਂਦੀ, ਉਹ ਸਾਰਾ ਪ੍ਰੋਸੈਸ ਦੇ ਵਿੱਚੋਂ ਮੈਂ ਆਪ ਲੰਘਿਆ, ਹੱਥੀਂ ਗਿਆ। ਇੱਕ ਚੀਜ਼ ਜ਼ਰੂਰ ਸਿੱਖੀ ਹੈ ਕਿ ਕਿਸੇ 'ਤੇ ਜ਼ਿਆਦਾ ਕੰਮ ਨਹੀਂ ਛੱਡਣਾ, ਬਾਕੀ ਟੀਮ 'ਤੇ ਭਰੋਸਾ ਹੋਣਾ ਚਾਹੀਦਾ। ਜੇ ਤੁਸੀਂ ਆਪ ਚੀਜ਼ ਕੀਤੀ ਹੈ, ਤੁਸੀਂ ਕਿਸੇ ਨੂੰ ਕਹਿ ਸਕਦੇ ਹੋ ਬਈ ਇਹ ਐ ਹੁੰਦੀ ਹੈ। ਸੋ ਹਰ ਚੀਜ਼ ਰੈਕੀ ਤੋਂ ਲੈ ਕੇ ਹਰ ਚੀਜ਼, ਐਡੀਟਿੰਗ ਵੀ ਸਿੱਖੀ, ਸਾਰਾ ਕੁਝ ਸਿੱਖਿਆ। ਮੈਂ ਖੁਦ ਅੱਜ ਵੀ ਲਰਨਰ, ਅੱਗੇ ਵੀ ਸਿੱਖਦਾ ਰਹੂੰਗਾ। ਅੱਗੇ ਵੀ ਸਾਨੂੰ ਪਤਾ ਲੱਗ ਗਿਆ ਵੀ ਕਿੱਦਾਂ ਦਾ ਕਿਹੜਾ ਪੈਸਾ ਕਿੱਥੇ ਜ਼ਿਆਦਾ ਲਾਉਣਾ। ਸੋ ਇਹ ਤਾਂ ਅੱਗੇ ਵੀ ਸਿੱਖਦੇ ਰਹਾਂਗੇ।
ਕਿਹੜੀ ਫਿਲਮ ਨੂੰ ਆਪਣੀ ਲਾਈਫ ਦਾ ਟਰਨਿੰਗ ਪੁਆਇੰਟ ਮੰਨਦੇ ਹੋ?
ਪਹਿਲੀ ਹਮੇਸ਼ਾ ਹੀ ਯਾਦ ਰਹੂਗੀ ਭੋਲਾ, ਹਨਾ, ਜਿਹਨੇ ਮੌਕਾ ਦਿੱਤਾ। ਕਮਰਸ਼ੀਅਲੀ ਗੱਲ, ਹਨਾ, ਰੁਪਿੰਦਰ ਗਾਂਧੀ ਸੀਗੀ ਕਿ ਲੋਕਾਂ ਦੇ ਮਨਾਂ 'ਚੋਂ ਕਰੈਕਟਰ ਛਪ ਗਿਆ, ਉਹ ਹਮੇਸ਼ਾ ਹੀ ਯਾਦ ਰਹੂਗੀ, ਉਹਦਾ ਕੋਈ ਤੋੜ ਨਹੀਂ ਹੈ।
ਹੁਣ ਵੀ ਇਦਾਂ ਹੁੰਦਾ ਹੈ ਕਿ ਸਾਰੇ ਤੁਹਾਨੂੰ ਭੋਲਾ ਹੀ ਕਹਿੰਦੇ ਹੋਣ? ਮੈਂ ਤਾਂ ਹੁਣ ਵੀ ਦੇਖ ਰਹੀ ਸੀ ਕਿ ਲੋਕ ਜਿੰਨੇ ਵੀ ਸੀ, ਭੋਲੇ ਭੋਲੇ।
ਸਾਰੇ ਸਾਰੇ ਬਿਊਟੀ ਇਹ ਇਸ ਕਰੈਕਟਰ ਦੀ, ਇਹਨੂੰ ਛੋਟੇ ਤੋਂ ਲੈ ਕੇ ਵੱਡੇ ਸਾਰਿਆਂ ਨੇ ਦੇਖਿਆ ਹੋਇਆ, ਸਭ ਇਹਨੂੰ ਪਸੰਦ ਕਰਦੇ।
Well, thank you so much. ਮੈਨੂੰ ਲੱਗਦਾ ਹੁਣ ਠੰਡ ਵੀ ਜ਼ਿਆਦਾ ਹੋ ਗਈ ਹੈ।
ਕੰਬੀ ਜਾਣਾ, ਜਾਕਟ ਅੰਦਰ ਪਈ ਆ।
ਸ਼ੁਕਰ ਹੈ ਅੱਜ ਤੁਸੀਂ ਨਿੱਕਰ ਪਾ ਕੇ ਨਹੀਂ ਆਏ।
ਸ਼ੁਕਰ ਹੈ, ਸ਼ੁਕਰ ਹੈ, ਨਹੀਂ ਤਾਂ ਹੋ ਗਿਆ ਸੀ ਕੰਮ। Thank you so much, ਤੁਸੀਂ ਆਏ, ਹਨਾ।
ਨਹੀਂ।